ਗੁਰਬਾਣੀ ਸੰਥਿਆ ਤੇ ਦਮਾਲਾ ਔਰ ਦਸਤਾਰ ਸਿਖਲਾਈ ਤੇ ਸ਼ਾਮ ਨੂੰ ਕਥਾ ਦੀ ਸਮਾਪਤੀ ਤੋਂ ਬਾਅਦ ਇੱਥੇ ਸ਼ਸਤਰ ਵਿੱਦਿਆ ਦੀ ਜਿਹੜੀ ਟ੍ਰੇਨਿੰਗ ਹੈ, ਵਿੱਚ ਤੀਰ ਕਮਾਨ ਤੇ ਬਾਕੀ ਹੋਰ ਵੀ ਸਾਰੇ ਹਥਿਆਰਾਂ ਦੀ ਸਿਖਲਾਈ, ਵਿੱਚ ਬਰਛਾ, ਉਹ ਸਾਰੇ ਦੀ ਸਿਖਲਾਈ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ। ਹੁਣ ਜਿਵੇਂ ਛੁੱਟੀਆਂ ਹੈ ਤੇ ਬੱਚਿਆਂ ਦੀ ਜਿਹੜੀ ਆਮਦ ਹੈ ਇੱਥੇ ਬਹੁਤ ਜ਼ਿਆਦਾ, ਅਦਰਵਾਈਜ਼ ਪੰਜਾਹ ਦੇ ਕਰੀਬ ਜਿਹੜੇ ਬੱਚਿਆਂ ਦੀ ਸਟਰੈਂਥ ਹੈ ਉਹ ਇਸ ਅਖਾੜੇ ਦੇ ਵਿੱਚ ਰਹਿੰਦੀ ਹੈ ਜੀ।
ਇਹ ਆਪ ਜੀ ਵੱਲੋਂ ਦਿੱਤੀ ਜਾ ਰਹੀ ਹੈ ਲਗਾਤਾਰ?
ਹਾਂਜੀ ਜੀ, ਇਹ ਦਾਸ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ।
ਜਿਵੇਂ ਅੱਜ ਕੱਲ੍ਹ ਸ਼ਹੀਦਾਂ ਦੇ ਦਿਨ ਚੱਲ ਰਹੇ ਨੇ, ਕੀ ਸਿੱਖਿਆ ਜਿਹੜੀ ਆ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਇਸ ਸੰਬੰਧੀ ਕੋਈ ਸੰਥਿਆ ਜਿੱਦਾਂ ਸ਼ਾਮ ਨੂੰ ਗੱਤਕੇ ਵੇਲੇ ਦੇ ਰਹੇ ਹੋ?
ਹਾਂਜੀ, ਇਹਦੇ ਵਿੱਚ ਬੱਚਿਆਂ ਨੂੰ ਇਹ ਦੱਸਿਆ ਜਾ ਰਿਹਾ ਕਿ ਆਪਣੇ ਇਤਿਹਾਸ ਦੇ ਨਾਲ, ਆਪਣੇ ਵਿਰਸੇ ਦੇ ਨਾਲ ਉਹ ਕਿੱਦਾਂ ਜੁੜਨ, ਕਿਉਂਕਿ ਦਰਬਾਰ ਸਾਹਿਬ ਦੇ ਉੱਤੇ ਜੋ ਭਾਰਤੀ ਹਕੂਮਤ ਵੇਲੇ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਹਮਲਾ ਕੀਤਾ ਗਿਆ ਟੈਂਕਾਂ ਤੋਪਾਂ ਦੇ ਨਾਲ, ਅਕਾਲ ਤਖਤ ਸਾਹਿਬ ਦੀ ਪਾਵਨ ਜੋ ਇਮਾਰਤ ਨੂੰ ਢਾਇਆ ਗਿਆ, ਤੇ ਇਹਦੇ ਬਾਰੇ ਬੱਚਿਆਂ ਨੂੰ ਸੁਚੇਤ ਕੀਤਾ ਉਹ ਬੜਾ ਜ਼ਰੂਰੀ ਹੈ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਵੀ ਸਾਡੇ ਨਾਲ ਕੀ ਕੁਝ ਵਾਪਰਿਆ ਹੈ। ਇਹ ਬੜਾ ਵਧੀਆ ਆਪ ਜੀ ਨੇ ਸਵਾਲ ਕੀਤਾ ਵੀ ਜੀ ਗੱਤਕੇ ਦੀ ਸਿਖਲਾਈ ਦੇ ਵਿੱਚ ਕਿਸ ਗੁਰੂ ਸਾਹਿਬਾਨ ਦਾ ਪ੍ਰਮਾਣ ਦਿੱਤਾ ਜਾਂਦਾ। ਜਿਹੜੀ ਸ਼ਸਤਰ ਵਿੱਦਿਆ ਗੁਰੂ ਨਾਨਕ ਮਹਾਰਾਜ ਜੀ ਦੇ ਸਮੇਂ ਤੋਂ ਹੀ ਮੈਂ ਕਹਿੰਦਾ ਵੀ ਸ਼ੁਰੂ ਹੋ ਗਈ। ਭਾਈ ਗੁਰਦਾਸ ਜੀ ਨੇ ਲਿਖਿਆ, ਆਸਾ ਹੱਥ ਕਿਤਾਬ ਕੱਜ ਕੂਜਾ ਬਾਂਗ ਮੁਸੱਲਾ ਧਾਰੀ। ਆਸਾ ਕਹਿੰਦੇ ਲੱਕੜ ਦੇ ਡੰਡੇ ਨੂੰ। ਗੁਰੂ ਨਾਨਕ ਮਹਾਰਾਜ ਜੀ ਜਦੋਂ ਮੱਕੇ ਮਦੀਨੇ ਵੱਲ ਗਏ, ਬਗਦਾਦ ਦੀ ਯਾਤਰਾ ਵੱਲ ਗਏ, ਉਦੋਂ ਮਹਾਰਾਜ ਦੇ ਹੱਥ ਦੇ ਵਿੱਚ ਲੱਕੜ ਦਾ ਡੰਡਾ ਸੀ। ਉਸ ਤੋਂ ਪਸ਼ਚਾਤ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਉਹਨਾਂ ਨੇ ਮੱਲ ਅਖਾੜਿਆਂ ਦੀ ਸ਼ੁਰੂਆਤ ਕੀਤੀ। ਫਿਰ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਸ਼ਹੀਦੀ ਵੇਲੇ ਕਿਹਾ ਕਿ ਮੇਰਾ ਪੁੱਤਰ ਹੁਣ ਗੁਰਤਾ ਗੱਦੀ ਦੇ ਉੱਤੇ ਜੇ ਬੈਠਣਾ ਤਾਂ ਨਈ ਰੀਤ ਇੱਕ ਰਣ ਕੀ ਕੀਜੈ, ਸ਼ਸਤਰਧਾਰੀ ਹੋ ਕੇ ਜੰਗ ਦੀ ਰੀਤ ਸ਼ੁਰੂ ਕਰਨੀ। ਤੇ ਛੇਵੇਂ ਪਾਤਸ਼ਾਹ ਮਹਾਰਾਜ ਦਾ ਮੀਰੀ ਪੀਰੀ ਦੀਆਂ ਤੇਗਾਂ ਧਾਰਨ ਕਰਕੇ ਕਮਾਲ ਹੀ ਕਰ ਦਿੱਤੀ। ਸੋ ਸਾਰੇ ਇਤਿਹਾਸ ਬੱਚਿਆਂ ਨੂੰ ਗੁਰੂ ਸਾਹਿਬਾਨ ਦੇ ਨਾਲ ਪ੍ਰਮਾਣ ਉਦਾਹਰਨਾਂ ਦੇ ਕੇ ਉਹ ਸਿਖਾਇਆ ਜਾ ਰਿਹਾ, ਤਾਂ ਕਿ ਜਿਹੜੀ ਇਹ ਕਿਰਪਾਨ ਹੈ ਤਲਵਾਰ ਨਾ ਬਣੇ। ਤਲਵਾਰ ਤਾਂ ਬਾਕੀਆਂ ਕੋਲ ਵੀ ਹੁੰਦੀ ਹੈ, ਪਰ ਇਹ ਕਿਰਪਾਨ ਹੈ ਤਾਂ ਕਿ ਕਿਰਪਾ ਜਮਾ ਆਨ, ਦੂਜਿਆਂ ਦੇ ਉੱਤੇ ਕਿਰਪਾ ਵੀ ਕਰਨੀ ਤੇ ਆਪਣੀ ਇੱਜ਼ਤ ਦੀ ਬੱਚੇ ਉਹ ਰਾਖੀ ਵੀ ਕਰ ਸਕਣ। ਤੇ ਬੀਬੀਆਂ ਵਾਸਤੇ ਤੁਸੀਂ ਵੇਖ ਵੀ ਰਹੇ ਹੋ ਕਿ ਇੱਥੇ ਬੀਬੀਆਂ ਮਾਈਆਂ ਉਹ ਸਿਖਲਾਈ ਪ੍ਰਾਪਤ ਕਰ ਰਹੀਆਂ ਨੇ, ਉਹਨਾਂ ਵਾਸਤੇ ਸੈਲਫ ਡਿਫੈਂਸ ਦੇ ਤੌਰ ਤੇ ਇਹ ਸ਼ਸਤਰ ਵਿੱਦਿਆ ਉਹ ਬੜੀ ਜ਼ਰੂਰੀ ਹੈ ਜੀ।
ਸਾਹਿਬ ਡਾਕਟਰ ਮਨਿੰਦਰ ਸਿੰਘ ਜੀ ਜੋ ਪ੍ਰਚਾਰਕ ਨੇ, ਲਗਾਤਾਰ ਬੱਚਿਆਂ ਨੂੰ ਸੰਥਿਆ ਵੀ ਦੇ ਰਹੇ ਨੇ ਔਰ ਗੱਤਕੇ ਦੀ ਸਿਖਲਾਈ ਵੀ ਦੇ ਰਹੇ ਨੇ, ਕਿਵੇਂ ਦੇਖਦੇ ਹੋ?
ਮੈਂ ਤਾਂ ਸਤਿਕਾਰਯੋਗ ਜਿਹੜੇ ਇੱਥੇ ਡਾਕਟਰ ਸਾਹਿਬ ਕਥਾਵਾਚਕ ਨੇ ਬਹੁਤ ਸੋਹਣੇ, ਜਿਹੜਾ ਇਹਨਾਂ ਨੇ ਗੁਰੂ ਦਾ ਸਿਧਾਂਤ, ਗੁਰੂ ਦਾ ਇਤਿਹਾਸ, ਸਿੱਖਾਂ ਦਾ ਵਿਰਸਾ ਜਿਹੜਾ ਕਿ ਜੰਗੇ ਮੈਦਾਨੇ 'ਚ ਸਾਡੇ ਕੰਮ ਆਉਂਦਾ ਹੈ, ਅੱਜ ਦੀ ਧੀ ਦੇ, ਅੱਜ ਦੇ ਪੁੱਤਰ ਦੇ ਕੰਮ ਆਉਂਦਾ, ਉਹ ਗੱਤਕੇ ਦੀ ਸਿਖਲਾਈ ਦੇ ਕੇ ਬਹੁਤ ਵੱਡਾ ਅੱਜ ਦੇ ਸਮੇਂ ਇਹ ਉੱਦਮ ਕਰ ਰਹੇ। ਇਹਨਾਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ। ਨਾਲ ਹੀ ਅੱਜ ਦਾ ਦਿਨ ਇਹ ਵੀ ਯਾਦ ਕਰਾਉਂਦਾ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇਹੀ ਸੁਨੇਹਾ ਆਪਣੇ ਗੁਰੂ ਦਾ ਲੋਕਾਂ ਨੂੰ ਦਿੰਦੇ ਸੀ ਕਿ ਭਾਈ ਸਿੰਘੋ, ਵਕਤ ਐਸਾ ਆਊਗਾ, ਜਿਵੇਂ ਜਦੋਂ ਗਲਾਂ 'ਚ ਟਾਇਰ ਪਾਏ ਨੇ ਚੁਰਾਸੀ 'ਚ ਦਿੱਲੀ 'ਚ ਹੋਇਆ, ਕਿ ਸਿੰਘੋ ਤਿਆਰ ਪਰ ਤਿਆਰ ਰਹੋ, ਸ਼ਸਤਰ ਰੱਖਿਆ ਕਰੋ, ਸ਼ਸਤਰ ਚਲਾਉਣੇ ਸਿੱਖੋ, ਤੁਹਾਡੇ ਕੰਮ ਆਉਣਗੇ। ਪਰ ਅਫਸੋਸ, ਜਿਨ੍ਹਾਂ ਨੇ ਅਮਲ ਕਰਿਆ ਉਹ ਬਚ ਗਏ, ਜਿਨ੍ਹਾਂ ਨੇ ਨਹੀਂ ਕਰਿਆ ਉਹ ਨਿਹੱਥੇ ਹੋਣ ਕਰਕੇ ਰੋੜੇ ਗਏ ਨੇ। ਇਸ ਕਰਕੇ ਮਹਾਂਪੁਰਖ ਤਾਂ ਉਦੋਂ ਹੀ ਕਹਿ ਗਏ ਸੀ। ਇਹ ਸਿੰਘ ਨੇ ਜਿਹੜਾ ਇਹ ਮੋਰਚਾ ਵੱਡੇ ਪੱਧਰ ਤੇ ਸ਼ੁਰੂ ਕੀਤਾ ਹੋਇਆ ਬਾਬਾ ਜੈਪਾਲ ਸਿੰਘ ਜੀ ਦੇ ਸਥਾਨ ਤੇ, ਇਹਨਾਂ ਨੂੰ ਮੈਂ ਦੁਬਾਰਾ ਫੇਰ ਲੱਖ ਲੱਖ ਵਧਾਈ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਮਨਿੰਦਰ ਸਿੰਘ ਕਥਾਵਾਚਕ, ਹਜ਼ੂਰੀ ਕਥਾਵਾਚਕ, ਜੋ ਸਾਨੂੰ ਅੰਮ੍ਰਿਤ ਵੇਲੇ ਸੰਥਿਆ ਦਿੰਦੇ ਗੁਰਬਾਣੀ ਦੀ ਔਰ ਗੁਰਮਤਿ ਵਿਚਾਰਾਂ ਨਾਲ ਸਾਂਝ ਪਾਉਂਦੇ ਨੇ, ਔਰ ਸ਼ਾਮ ਨੂੰ ਸਾਨੂੰ ਗੱਤਕੇ ਦੀ ਸਿਖਲਾਈ ਦਿੰਦੇ ਨੇ, ਸ਼ਸਤਰ ਵਿੱਦਿਆ ਦੀ ਸਿਖਲਾਈ ਦਿੰਦੇ ਨੇ, ਜਿਨ੍ਹਾਂ ਵਿੱਚ ਛੋਟੇ ਬੱਚਿਆਂ ਦੇ ਨਾਲ ਨਾਲ ਛੋਟੀ ਕੁੜੀਆਂ ਔਰ ਇਸ ਅਸੀਂ ਆਪਣੀ ਉਮਰ ਦੀਆਂ ਲੇਡੀਜ਼ ਬਹੁਤ ਨੇ, ਪੰਜਾਹ ਦੇ ਨੇੜੇ ਹੋਊਗੀ, ਤੇ ਆਪਣੀ ਆਤਮ ਰੱਖਿਆ ਲਈ ਬਹੁਤ ਵਧੀਆ ਹੈ। ਸਾਡਾ ਇਹੀ ਕਹਿਣਾ ਵੀ ਵੱਧ ਤੋਂ ਵੱਧ ਸਭ ਨੂੰ।
ਗੱਤਕਾ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਕਿ ਸਾਨੂੰ ਇੱਥੇ ਫ੍ਰੀ ਆਫ ਕਾਸਟ ਬਾਬਾ ਜੀ ਦੁਆਰਾ ਸਿਖਲਾਈ ਦਿੱਤੀ ਜਾਂਦੀ ਹੈ। ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ, ਬਹੁਤ ਜ਼ਿਆਦਾ ਵਧੀਆ ਉਪਰਾਲਾ ਹੈ। ਵੱਡੀ ਗਿਣਤੀ ਵਿੱਚ ਇੱਥੇ ਸਾਡੀ ਉਮਰ ਦੀਆਂ ਲੇਡੀਜ਼, ਬੱਚੀਆਂ ਜੁੜ ਰਹੀਆਂ ਨੇ ਤੇ ਦੇਖਦੇ ਹੀ ਦੇਖਦੇ ਗਿਣਤੀ ਇੱਥੇ ਬਹੁਤ ਵੱਧ ਗਈ ਹੈ। ਬਾਬਾ ਜੀ ਦਾ ਬਹੁਤ ਵਧੀਆ ਉਪਰਾਲਾ ਹੈ, ਬਹੁਤ ਵੱਡਾ ਉਪਰਾਲਾ ਹੈ।
ਪਰਨੀਤ।
ਕਿੰਨੀ ਉਮਰ ਆ?
ਵੀਹ ਸਾਲ।
ਪਰਨੀਤ ਕੌਰ ਲਿਖਦੇ ਹੋ ਕੱਲਾ ਪਰਨੀਤ?
ਪਰਨੀਤ ਕੌਰ।
ਕਿੰਨੀ ਦੇਰ ਤੋਂ ਗੱਤਕੇ ਦੀ ਸਿਖਲਾਈ ਲੈ ਰਹੇ ਹੋ?
ਮੈਨੂੰ ਤਕਰੀਬਨ ਅੱਠ ਮਹੀਨੇ ਹੋ ਗਏ ਗੱਤਕੇ ਸਿਖਲਾਈ ਲੈ ਰਹੀ ਹਾਂ।
ਕਿਹੜੀ ਸਟੇਜ ਤੇ ਪਹੁੰਚ ਗਏ?
ਆਪਾਂ ਕਹਿ ਸਕਦੇ ਹਾਂ ਮੀਡੀਅਮ ਸਟੇਜ ਆਪਣੀ। ਔਰ ਹਾਂਜੀ ਹਾਂਜੀ।
ਤੇ ਸਵੇਰੇ ਸੰਥਿਆ ਲੈਣ ਵੀ ਆਉਂਦੇ ਹੋ? ਕਿਵੇਂ ਲੱਗਦਾ?
ਬਹੁਤ ਹੀ ਵਧੀਆ ਲੱਗਦਾ। ਜਿਵੇਂ ਪਹਿਲਾਂ ਸੰਗਤ ਇੰਨੀ ਜੁੜੀ ਨਹੀਂ ਸੀ ਜਿੰਨੀ ਬਾਬਾ ਜੀ ਨੇ ਹੁਣ ਆ ਕੇ ਜੋੜ ਲਈ ਹੈ, ਤੇ ਰੌਣਕ ਵੀ ਕਾਫੀ ਲੱਗਦੀ ਹੈ ਗੁਰਦੁਆਰੇ। ਪਹਿਲਾਂ ਇੰਨੀ ਨੌਲੇਜ ਵੀ ਨਹੀਂ ਸੀਗੀ। ਆਪਾਂ ਕਹਿ ਸਕਦੇ ਹਾਂ ਬਾਬਾ ਜੀ ਨੇ ਬਹੁਤ ਗਿਆਨ ਦਿੱਤਾ ਸਾਨੂੰ, ਤੇ ਅਸੀਂ ਉਹਨਾਂ ਦੇ ਕਰਕੇ ਆ ਹੁਣ ਜਿਹੜਾ ਅਸੀਂ ਗੱਤਕਾ ਵੀ ਸਿੱਖ ਲੈਂਦੇ ਹਾਂ, ਅਸੀਂ ਘੋੜ ਸਵਾਰੀ ਵੀ ਸਿੱਖਦੇ ਹਾਂ ਤੇ ਸੰਥਿਆ ਵੀ ਅਸੀਂ ਕਰਦੇ ਹਾਂ।
ਕਿਉਂ ਲੋੜ ਪਈ ਤੁਹਾਨੂੰ ਇੱਕ ਲੜਕੀ ਹੋਣ ਦੇ ਨਾਤੇ ਗੱਤਕਾ ਸਿੱਖਣ ਦੀ?
ਮੈਂ ਕਿਹਾ ਇਹ ਲੋੜ ਹੈਗੀ ਆ, ਸਾਡੇ ਗੁਰੂ ਸਾਹਿਬ ਨੇ ਆਪਾਂ ਨੂੰ ਕਿਹਾ ਹੈ ਵੀ ਆਪਾਂ ਨੂੰ ਗੱਤਕੇ ਦੀ ਵਿੱਦਿਆ ਆਉਣੀ ਚਾਹੀਦੀ ਹੈ, ਸ਼ਾਸਤਰ ਦੇ ਨਾਲ ਸ਼ਸਤਰ ਵਿੱਦਿਆ ਵੀ ਆਪਾਂ ਨੂੰ ਹੋਣੀ ਚਾਹੀਦੀ ਹੈ।